Friends, welcome on Pooja's Study Hub channel. This is Pooja Singla. ਅੱਜ ਦੀ ਜਿਹੜੀ ਵੀਡੀਓ ਹੈ, ਕਿਸੇ ਸਬਜੈਕਟ ਤੇ ਨਹੀਂ ਹੈਗੀ। ਅਹ ਮੈਂ ਆਪਣਾ ਇੱਕ ਰਿਵਿਊ ਸ਼ੇਅਰ ਕਰਨਾ ਹੈ। ਮੈਂ ਇੱਕ ਬੁੱਕ ਮੈਂ ਬੁੱਕ ਪਰਚੇਸ ਕੀਤੀ ਸੀਗੀ। ਸੋ ਜਿਵੇਂ ਕਿ ਤੁਹਾਨੂੰ ਕੁਝ ਲੋਕਾਂ ਨੇ ਬੁੱਕ ਪੜ੍ਹੀ ਹੋਣੀ ਹੈ ਤੇ ਕੁਝ ਲੋਕਾਂ ਨੇ ਨਹੀਂ ਪੜ੍ਹੀ ਹੋਣੀ, ਠੀਕ ਹੈ? ਇਹ ਦੋਨਾਂ ਲਈ ਯੂਜ਼ਫੁਲ ਹੈ। ਦੇਖੋ, ਮੈਂ ਅੱਜ ਆ ਬੁੱਕ ਦੀ ਗੱਲ ਕਰਾਂਗੀ। ਬੁੱਕ ਦਾ ਨਾਮ ਹੈ ਖੁਸ਼ੀਆਂ ਦਾ ਕੋਰਸ। ਇਹ ਬੁੱਕ ਮੈਂਨੇ Amazon ਤੋਂ ਪਰਚੇਜ਼ ਕੀਤੀ ਸੀ। ਬਹੁਤ ਬੈਸਟ ਬੁੱਕ ਹੈ। ਜਿੰਨਾ ਬੱਚਿਆਂ ਨੂੰ ਬੁੱਕਸ ਪੜ੍ਹਨ ਦਾ ਸ਼ੌਂਕ ਹੈ, ਜਿੰਨਾ ਪਰਸਨ ਨੂੰ ਬੁੱਕਸ ਪੜ੍ਹਨ ਦਾ ਸ਼ੌਂਕ ਹੈ, ਉਹ ਬੁੱਕ ਇਹ ਖਰੀਦ ਸਕਦੇ ਨੇ ਤੇ ਇਹ ਇੱਕ ਬਹੁਤ ਬਹੁਤ ਬੈਸਟ ਬੁੱਕ ਹੈ। ਇਹ ਮੈਂ ਕਿਉਂ ਕਹਿ ਰਹੀ ਹਾਂ? ਕਿਉਂਕਿ ਮੇਰਾ ਖੁਦ ਦਾ ਐਕਸਪੀਰੀਅੰਸ ਹੈ। ਇਹ ਜਿਹੜੀ ਬੁੱਕ ਹੈ, guriqbalsinghji ਨੇ ਲਿਖੀ ਹੋਈ ਹੈ ਤੇ ਇਹਦੇ ਵਿੱਚ ਜਿੰਨਾ ਵੀ ਆਰਟ ਵਰਕ ਹੈ, ਸ਼ਿਖਾ ਗੁਪਤਾ ਜੀ ਨੇ ਕੀਤਾ ਹੋਇਆ। ਜੇ ਤੁਹਾਡੇ ਕੋਲੇ ਬਹੁਤਾ ਟਾਈਮ ਨਹੀਂ ਹੁੰਦਾ, ਕਈ ਲੋਕ ਕਹਿੰਦੇ ਕਿ ਮੈਨੂੰ ਬੁੱਕ ਪੜ੍ਹਨ ਦਾ ਤਾਂ ਬਹੁਤ ਇੰਟਰਸਟ ਹੈ ਬਟ ਮੇਰੇ ਕੋਲ ਟਾਈਮ ਨਹੀਂ ਹੁੰਦਾ, ਤਾਂ ਉਹਨਾਂ ਬੱਚਿਆਂ ਲਈ ਇਹ ਬੈਸਟ ਹੈ। ਇਹ ਸਿਰਫ ਤੁਸੀਂ ਦਸ ਮਿੰਟ ਹੀ ਬੁੱਕ ਰੀਡ ਕਰਨੀ ਹੈ, ਜ਼ਿਆਦਾ ਟਾਈਮ ਨਹੀਂ ਕਰਨੀ। ਹੁਣ ਤੱਕ ਇਹ ਦਸ ਹਜ਼ਾਰ ਤੋਂ ਵੱਧ ਇਹਦੀਆਂ ਕਾਪੀ ਸੋਲਡ ਹੋ ਚੁੱਕੀਆਂ ਨੇ, ਠੀਕ ਹੈ? ਸੋ ਫਰੰਟ ਮੈਂ ਤੁਹਾਨੂੰ ਪੇਜ ਦਿਖਾਵਾਂਗੀ ਇਹਦਾ। ਦੇਖੋ, ਇਦਾਂ ਦੀ ਇਹਦੀ ਲੁੱਕ ਹੈ ਬੁੱਕ ਦੀ, ਠੀਕ ਹੈ? ਉਸ ਤੋਂ ਬਾਅਦ ਇਹਦੇ ਵਿੱਚ ਬਾਰਾਂ ਚੈਪਟਰ ਨੇ। ਕਿੰਨੇ ਚੈਪਟਰਸ ਨੇ? ਬਾਰਾਂ ਚੈਪਟਰਸ ਨੇ। ਫਸਟ ਉਹਨਾਂ ਦੇ ਗੋਲੇ ਸਵਾਰੀ, ਜੋ ਵੀ ਇਹ ਡੇਲੀ ਤੁਹਾਡੇ ਜੋ ਲਾਈਫ ਦੇ ਵਿੱਚ ਹੁੰਦਾ ਹੈ, ਉਸ ਬਿਹਾਫ ਤੇ ਹੀ ਹੈ ਤੇ ਇੱਕ ਪ੍ਰੋਪਰ ਤੁਹਾਨੂੰ ਕਾਉਂਸਲਿੰਗ ਕਰਨ ਲਈ ਹੈਲਪਫੁਲ ਹੈ, ਠੀਕ ਹੈ? ਜਿਹੜੇ ਲੋਕ ਨੂੰ ਲੋਕਾਂ ਨੂੰ ਲੱਗਦਾ ਕਿ ਅਸੀਂ ਸਟ੍ਰੈਸ ਫ੍ਰੀ ਜ਼ਿੰਦਗੀ ਜਿਉਣਾ ਚਾਹੁੰਦੇ ਹਾਂ ਬਟ ਸਾਨੂੰ ਟਾਈਮ ਨਹੀਂ ਲੱਗਦਾ, ਉਹਨਾਂ ਲਈ ਇਦਾਂ ਦਾ ਤੁਹਾਨੂੰ ਨਾ ਵਰਕ ਦਿੱਤਾ ਹੋਊਗਾ। ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ, ਇੱਦਾਂ ਦਾ ਤੁਹਾਨੂੰ ਵਰਕ ਦਿੱਤਾ ਹੋਇਆ, ਤੁਸੀਂ ਇਹਨੂੰ ਸੋਲਵ ਕਰ ਸਕਦੇ। ਸੱਤ, ਹਰ ਇੱਕ ਚੈਪਟਰ ਤੋਂ ਬਾਅਦ ਸੱਤ ਸੱਤ ਡੇਜ਼ ਦਾ ਵਰਕ ਹੈ। ਦੇਖੋ, ਅਸੀਂ ਪਿਕਚਰਾਈਜੇਸ਼ਨ ਅੱਛੀ ਦਿੱਤੀ ਹੋਈ ਹੈ। ਇਹ ਬੁੱਕ ਪਰਚੇਜ਼ ਜ਼ਰੂਰ ਕਰਿਓ ਜਿਨ੍ਹਾਂ ਨੂੰ ਬੁੱਕਸ ਪੜ੍ਹਨ ਦਾ ਸ਼ੌਕ ਹੈ, ਠੀਕ ਹੈ? ਦੂਜੀ ਗੱਲ, ਇਹ ਬੁੱਕ ਤੁਹਾਨੂੰ ਬਹੁਤ ਹੀ ਵਧੀਆ ਰੇਟ ਤੇ ਮਿਲ ਜੂਗੀ, ਸਾਢੇ ਚਾਰ ਸੌ ਪੰਜ ਸੌ ਤੱਕ ਆਰਾਮ ਨਾਲ ਮਿਲ ਜੂਗੀ ਬੁੱਕ। ਦੇਖੋ, ਮੈਨੂੰ ਲੱਗਦਾ ਹੁੰਦਾ ਕਿ ਆਪਦੇ ਲਈ ਜੇ ਆਪਾਂ ਪੰਜ ਸੌ ਰੁਪਏ ਲਗਾਉਂਦੇ ਹਾਂ, ਚਾਰ ਸੌ ਰੁਪਏ ਲਗਾਉਂਦੇ ਹਾਂ, ਤਾਂ ਕੋਈ ਜ਼ਿਆਦਾ ਨਹੀਂ ਹੈਗਾ, ਕਿਉਂਕਿ ਕਈ ਵਾਰੀ ਕੀ ਹੁੰਦਾ, ਦੇਖੋ, ਅੱਜ ਦੀ ਟਾਈਮ ਦੇ ਵਿੱਚ ਪਤਾ ਕੀ ਹੈ, ਸੋਸ਼ਲ ਮੀਡੀਆ ਨੂੰ ਆਪਾਂ ਬਹੁਤ ਯੂਜ਼ ਕਰਨ ਲੱਗ ਗਏ ਹਾਂ। ਅੰਤਾਂ ਦਾ ਸੋਸ਼ਲ ਮੀਡੀਆ ਆਪਾਂ ਯੂਜ਼ ਕਰਦੇ ਹਾਂ, ਬਟ ਆਪਾਂ ਇਹ ਭੁੱਲ ਗਏ ਹਾਂ ਕਿ ਸਾਨੂੰ ਸੋਸ਼ਲ ਮੀਡੀਆ ਦੀ ਲੋੜ ਨਹੀਂ ਹੈਗੀ, ਸਾਨੂੰ ਬੁੱਕਸ ਦੀ, ਚੰਗੀ ਚੰਗੀਆਂ ਕਿਤਾਬਾਂ ਦੀ ਲੋੜ ਹੈ, ਠੀਕ ਹੈ?